ਮੇਰਾ ਸਵਾਲ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਹੋਣਾਂ ਬਾਰੇ ਮੈਂ ਤੁਹਾਡੇ ਤੋਂ ਕਲੀਅਰ ਕਰਨਾ ਚਾਹੁੰਦੀ ਹਾਂ ਕਿ ਇਸ ਵਕਤ ਉਹਨਾਂ ਨੂੰ ਇਸ ਹਾਲਤ ਦੇ ਵਿੱਚ ਕੀ ਸਟੇਟ, ਕੀ ਆਪਣੇ ਦੇਸ਼ ਦਾ ਪੂਰਾ ਤੰਤਰ ਉਹਨਾਂ ਨੂੰ ਅਲਾਉ ਕਰ ਸਕਦਾ ਹੈਗਾ? ਮੈਂ ਨਹੀਂ ਕਹਿਣਾ ਚਾਹੁੰਦੀ ਆਪਣੇ ਮੂੰਹੋਂ ਇਹ ਚੀਜ਼, ਲੇਕਿਨ ਅਗਰ ਉਹ ਖਾਣਗੇ ਨਹੀਂ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਨਿਊਟ੍ਰੀਸ਼ਨ ਉਹਨਾਂ ਦੀ ਬਾਡੀ 'ਚ ਨਹੀਂ ਜਾਏਗਾ, ਤਾਂ ਫਿਰ ਮਰਨ ਜਿਹੜਾ ਹੋਏਗਾ, ਕੀ ਆਪਾਂ ਅਲਾਉ ਕਰ ਸਕਦੇ ਹਾਂ ਐਜ਼ ਏ ਨੇਸ਼ਨ? ਪੰਜਾਬ ਦੀ ਸਰਕਾਰ, ਕੇਂਦਰ ਦੀ ਸਰਕਾਰ, ਸਾਡੀਆਂ ਹੋਰ ਏਜੰਸੀਜ਼ ਐਂਡ ਸੁਪਰੀਮ ਕੋਰਟ ਲਗਾਤਾਰ ਇਹਦੇ ਤੇ ਆਪਣੀ ਗੱਲ ਕਹਿ ਰਹੀ ਹੈ, ਇੱਕ ਸਿੰਪੈਥੈਟਿਕ ਭੂਮਿਕਾ ਦੇ ਵਿੱਚ ਹੈਗੀ ਹੈ। Can we can we stop Dallewal at any point?
ਇਹ ਸਟੇਟ ਦਾ ਉਹ ਮੰਗ ਕੀ ਕਰ ਰਹੇ ਨੇ? ਮੰਗ ਤੇ ਛੋਟੀ ਹੈ ਕਿ ਗੱਲਬਾਤ ਹੋਵੇ, ਵਿਚਾਰ ਹੋਵੇ। ਅੱਜ ਇਕਤਾਲੀਵਾਂ ਦਿਨ ਹੈ ਔਰ ਦੋ ਸਾਲ ਧਰਨਾ ਨੂੰ ਹੋ ਚੁੱਕੇ ਨੇ, ਫਿਰ ਵੀ ਸਰਕਾਰ ਵੱਲੋਂ ਕੋਈ ਪਹਿਲ ਕਦਮੀ ਨਹੀਂ ਕੀਤੀ ਗਈ। ਇਸ ਦਾ ਮਤਲਬ ਹੈ ਇੱਕ ਪ੍ਰਿੰਸੀਪਲ ਡਿਸੀਜਨ ਲੈ ਲਿਆ ਗਿਆ ਐਸਟੈਬਲਿਸ਼ਮੈਂਟ ਵੱਲੋਂ ਕਿ ਅਸੀਂ ਕਿਸਾਨੀ ਸੰਘਰਸ਼ ਨੂੰ, ਕਿਸਾਨੀ ਮੰਗਾਂ ਨੂੰ ਨਗੇਟ ਕਰਨਾ, ਇਹਨਾਂ ਦੀ ਗੱਲ ਨਹੀਂ ਸੁਣਨੀ। ਇਹ ਉਹਦਾ ਸਾਹਮਣੇ ਨਤੀਜਾ ਆ ਰਿਹਾ। ਇਹ ਨਹੀਂ ਤੁਸੀਂ ਕਹਿ ਸਕਦੇ ਕਿ ਇਹ ਮੰਗਾਂ ਠੀਕ ਨਹੀਂ ਨੇ। ਜੇ ਮੰਗਾਂ ਠੀਕ ਨਹੀਂ ਨੇ ਤਾਂ ਸਰਕਾਰ ਨੇ ਮੰਨੀ ਆ, ਉਹਦੀ ਇੰਪਲੀਮੈਂਟੇਸ਼ਨ ਨਹੀਂ ਹੋਈ ਜਾਂ ਉਹਦੀ ਰਿਵੀਜ਼ਨ ਕਰਨ, ਕੋਈ ਗੱਲਬਾਤ ਦਾ ਰਸਤਾ ਹੀ ਹੈ। ਦੂਸਰੇ ਪਾਸੇ ਜੇ ਗੱਲਬਾਤ ਨਹੀਂ ਹੋ ਰਹੀ, ਇੰਨਾ ਲੰਬਾ ਚੌੜਾ ਅਮਲਾ ਫੈਲਾ ਹੈ, ਦੇਸ਼ 'ਚ ਇਨਕਨਵੀਨੀਅੰਸ ਹੋ ਰਹੀ ਹੈ, ਤੁਸੀਂ ਕੀ ਸਮਝਦੇ ਹੋ ਇੰਨੀ ਕੜਾਕੇ ਦੀ ਠੰਡ ਦੇ ਵਿੱਚ ਕੋਈ ਕਿਸਾਨ ਆਪਣਾ ਘਰ ਛੱਡ ਕੇ ਉੱਥੋਂ ਢਾਈ ਸੌ ਤੋਂ ਪੰਜ ਸੌ ਕਿਲੋਮੀਟਰ ਦੂਰ ਤੱਕ ਜਾ ਕੇ ਧਰਨਾ ਦੇਵੇਗਾ? ਤੇ ਗੱਲ ਤੇ ਚੰਡੀਗੜ੍ਹ ਤੇ ਦਿੱਲੀ ਇਹੋ ਹੀ ਹੈ ਨਾ ਕਿ ਸਰਕਾਰ ਤੇ ਐਸਟੈਬਲਿਸ਼ਮੈਂਟ ਸੁਣੇ। ਜੇ ਸਰਕਾਰ ਨਹੀਂ ਸੁਣ ਰਹੀ ਤੇ ਉਹਦਾ ਹੋਰ ਕੀ ਚਾਰਾ ਹੋ ਸਕਦਾ? ਸਟੇਟ ਹਰ ਸਬਜੈਕਟ ਦਾ ਮਾਈ ਬਾਪ ਹੁੰਦਾ ਹੈ। ਸਟੇਟ ਦਾ ਜਿਹੜਾ ਵੀ ਬਸ਼ਿੰਦਾ ਹੈ ਉਹ ਸਰਕਾਰ ਦੀ ਜ਼ਿੰਮੇਵਾਰੀ ਹੈ ਉਹਦੀ ਵੈਲ ਬੀਇੰਗ ਲਈ, ਉਹਦੇ ਚੰਗੀ ਸਿਹਤ ਲਈ, ਉਹਦੇ ਲਈ ਸਰਕਾਰ ਨੇ ਇਹ ਕੰਮ ਕਰਨਾ ਹੁੰਦਾ। ਲੇਕਿਨ ਹੁਣ ਤੇ ਮਸਲਾ ਹੋਰ ਗੰਭੀਰ ਹੈ ਨਾ ਜੀ ਕਿ ਜਿਹੜੀ ਉਹ ਮੰਗ ਮੰਗ ਰਹੇ ਨੇ ਕੋਈ ਇੰਡੀਵਿਜੂਅਲ ਮੰਗ ਨਹੀਂ ਹੈ, ਕਿਸੇ ਇੱਕ ਵਰਗ ਦੀ ਮੰਗ ਨਹੀਂ ਹੈ, ਇਹ ਦੇਸ਼ ਦੀ ਫੂਡ ਸਿਕਿਉਰਿਟੀ ਨਾਲ ਰਿਲੇਟਡ ਮੁੱਦਾ ਹੈ।
ਹੂੰ
ਹੋ ਸਕਦਾ ਮੌਕੇ ਦੇ ਵਿੱਚ ਜਿਹੜੇ ਸੱਤਾ ਦੇ ਵਿੱਚ ਲੋਕ ਦੇਖ ਰਹੇ ਨੇ ਜਾਂ ਨੀਤੀ ਘਾੜੇ ਨੇ, ਉਹ ਨਹੀਂ ਦੂਰਗਾਮੀ ਪ੍ਰਭਾਵ ਦੇਖ ਪਾ ਰਹੇ ਇਸ ਚੀਜ਼ ਦਾ ਕਿ ਫੂਡ ਸਿਕਿਉਰਿਟੀ 'ਚ ਕਿੰਨੀ ਮੁਸ਼ਕਲ ਆ ਰਹੀ ਹੈ ਦੇਸ਼ ਨੂੰ ਤੇ ਆਉਣ ਵਾਲੇ ਦਿਨਾਂ 'ਚ ਕੀ ਆਣੀ ਹੈ। ਉਹਨਾਂ ਦਾ ਇੱਕ ਅੰਗ, ਇੱਕ ਪਾਰਟ ਆ ਕਿਸਾਨ ਰੋਹ ਜਿਹੜਾ ਪਣਪ ਰਿਹਾ ਕਿ ਦੁਨੀਆ 'ਚ ਗਲੋਬਲ ਮੁਸ਼ਕਲ ਹੋ ਰਹੀ ਹੈ, ਫੂਡ ਇਨਫਲੇਸ਼ਨ ਵੱਧ ਰਹੀ ਹੈ, ਤੁਸੀਂ ਸਾਡੇ ਕੋਲੋਂ ਐਮਐਸਪੀ ਤੇ ਫਸਲ ਨਹੀਂ ਖਰੀਦ ਰਹੇ, ਲੇਕਿਨ ਸੇਮ ਟਾਈਮ ਤੁਸੀਂ ਕੰਟਰੀ ਦੇ ਵਿੱਚ ਐਮਐਸਪੀ ਤੋਂ ਡੇਢ ਤੋਂ ਦੋ ਗੁਣਾ ਉਹੀ ਚੀਜ਼ਾਂ ਇੰਪੋਰਟ ਕਰ ਰਹੇ ਹੋ ਜਿਹੜੀਆਂ ਕਿਸਾਨੀ ਤੁਹਾਨੂੰ ਆਪ ਉਗਾ ਕੇ ਦੇ ਰਹੀ ਹੈ ਤੇ ਜਿਹਨੂੰ ਤੁਸੀਂ ਮੰਡੀਆਂ ਦੇ ਵਿੱਚ ਦੁਰਕਾਰ ਰਹੇ ਹੋ।
ਹੂੰ
ਲਾਠੀ ਚਾਰਜ ਹੋ ਰਿਹਾ, ਉਹਨਾਂ ਦੇ ਉੱਤੇ ਪੁਲਿਸ ਕੇਸ ਬਣ ਰਹੇ ਨੇ, ਜਲ ਤੋਪਾਂ ਚੱਲਦੀਆਂ ਨੇ, ਅਥਰੂ ਗੈਸ ਨੇ, ਧਰਨੇ ਹੁੰਦੇ ਨੇ, ਸੜਕਾਂ ਰੋਕਦੇ ਨੇ ਵੀ ਘੱਟੋ ਘੱਟ ਜਿਹੜੀ ਐਮਐਸਪੀ ਸਰਕਾਰ ਨੇ ਅਸ਼ੋਰ ਕੀਤੀ ਹੈ ਉਸ ਤੇ ਤੇ ਪ੍ਰਾਈਸ ਚੁੱਕ ਲਵੋ, ਭਾਵੇਂ ਮੂੰਗੀ ਹੈ, ਭਾਵੇਂ ਸੂਰਜਮੁਖੀ ਹੈ, ਭਾਵੇਂ ਮਕਈ ਹੈ ਤੇ ਭਾਵੇਂ ਕਪਾਹ ਹੈ, ਸਾਰੀਆਂ ਚੀਜ਼ਾਂ ਦੇ ਉੱਤੇ ਤੇ ਡਿਕਲੇਅਰਡ ਹੈ ਨਾ ਐਮਐਸਪੀ, ਜੇ ਉੱਥੇ ਹੀ ਨਹੀਂ ਚੁੱਕਣਾ।
ਠੀਕ ਹੈ।
ਬਟ ਹੈਰਾਨੀ ਇਹ ਹੈ ਕਿ ਤੁਸੀਂ ਇੰਪੋਰਟ ਕਿਉਂ ਵੱਧ ਰੇਟ ਤੇ ਕਰ ਰਹੇ ਹੋ ਜੇ ਤੁਸੀਂ ਦੇਸ਼ ਦੇ ਕਿਸਾਨ ਦੀ ਨਹੀਂ ਚੁੱਕੀ?
ਉਹ ਪ੍ਰਾਈਵੇਟ ਏਜੰਸੀਜ਼ ਨੇ ਜਿਹੜੀਆਂ ਇੰਪੋਰਟ ਕਰ ਰਹੀਆਂ ਨੇ ਸਰ, is that?
ਨੋ, ਉਹ ਸਰਕਾਰ ਨੇ ਅਲਾਉ ਕੀਤਾ ਤੇ ਇੰਪੋਰਟ ਕਰ ਰਹੀਆਂ ਨੇ ਨਾ। ਸਰਕਾਰ ਨੇ ਜੇ ਉਹਦੇ ਉੱਤੇ ਡਿਊਟੀ ਹਟਾਈ ਏ ਤਾਂ ਇੰਪੋਰਟ ਹੋ ਰਿਹਾ, ਉਸ ਤੇ ਐਕਸਾਈਜ਼ ਹਟੀ, ਉਹਦੇ ਤੇ ਸਰਪਲਸ ਜਿਹੜਾ ਐਡੀਸ਼ਨਲ ਐਗਰੀਕਲਚਰ ਸੈਸ ਹੈ ਉਹ ਵੀ ਹਟਾਇਆ, ਤੇ ਸਰਕਾਰ ਦੀ ਸਹਿਮਤੀ ਤੋਂ ਬਿਨਾਂ ਥੋੜਾ ਹਟ ਗਿਆ।